ਆਮ ਵਾਸਤੇ ਕਰ ਚਲੇ ਅਸੀਂ ਤੇ ਉਹ ਕੇਸ ਸੀਗੇ ਜਿਹਦੇ ਵਿੱਚ ਜਾਂ ਤਾਂ ਜਿਹੜਾ ਕਮਾਈ ਕਰਨ ਵਾਲਾ ਬੰਦਾ ਸੀਗਾ ਉਹ ਰਿਹਾ ਨਹੀਂ ਜਾਂ ਕਿਸੇ ਨਾਮਰਾਂ ਗੁਮਾਰੀ ਦਾ ਸ਼ਿਕਾਰ ਹੋ ਗਿਆ ਤੇ ਇਹਦੇ ਚ 68 ਕਰੋੜ ਰੁਪਏ ਜਿਹੜਾ ਸੀਗਾ ਉਹ ਉਹਨਾਂ ਗਰੀਬ ਆਦਮਿਆਂ ਦੇ ਸਿਰ ਤੇ ਉੱਤੇ ਜਿਨ੍ਹਾਂ ਦੇ ਕੋਲ ਜਿਹੜੇ 5 ਕਿਲੋ ਅਨਾਜ ਦੀ ਸਰਕਾਰ ਤੇ ਮਹਤਾਜ ਆ ਔਰ ਉਹਨਾਂ ਨੂੰ ਥੋੜਾ ਜਿਹਾ ਸੁੱਖ ਦਾ ਸਾਹ ਉਦੋਂ ਆਇਆ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਵਾਲੀ ਭਗਵੰਤ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਨੇ ਉਹਨਾਂ ਦੇ ਬਿਲੀ ਦੇ ਬਿੱਲ ਮਾਫ ਕੀਤੇ ਸਕੂਲ ਠੀਕ ਕੀਤੇ ਪਹਿਲਾਂ ਜੇ ਉਹ ਮਾਰ ਹੁੰਦਾ ਸੀ ਗਰੀਬ ਬੰਦਾ ਵੀ ਮਜਬੂਰ ਹੁੰਦਾ ਸੀਗਾ ਕਿ ਜਾ ਕੇ ਦਵਾਈ ਤੇ ਕਰਤੇ ਜਾਂ ਆਪਣਾ ਸ਼ੂਗਰ ਦਾ ਟੈਸਟ ਕਰਾਵੇ ਉਹਨਾਂ ਨੂੰ ਇਹ ਰਾਹਤ ਦਿੱਤੀ ਪਰ ਫਿਰ ਵੀ ਸੋਚਿਆ ਕਿ ਉਹਨਾਂ ਦੇ ਜਿਹੜੇ ਬੱਚੇ ਹੈਗੇ ਆ ਉਹਨਾਂ ਨੂੰ ਨੋਟਾਸ ਕਰਦੇ ਰਹਿੰਦੇ ਆ ਕੋਈ ਬੰਦਾ ਜਾ ਕੇ ਉਹਨਾਂ ਨੂੰ ਜਿਹੜਾ ਆਸਰਾ ਉਹਦੀ ਜ਼ਿੰਮੇਵਾਰੀ ਉਹ ਜਾ ਕੇ ਕਹੇਗਾ ਵੀ ਤੁਹਾਡਾ ਕਰਜ਼ਾ ਖੜਾ ਉਹਦਾ ਬਾਪ ਮਰ ਚੁੱਕਿਆ ਕਮਾਈ ਕਰਨ ਵਾਲਾ ਉਹਦੀ ਵਿਧਵਾ ਉਹ ਬੱਚੇ ਪਾਲ ਲਈ ਆ ਲੋਕਾਂ ਦੇ ਭਰਮ ਦੇ ਮਾਰ ਲਈ ਆ ਤੇ ਇਹ ਇੱਕ ਇਨਸਾਨੀਅਤ ਦਾ ਜਿਹੜਾ ਸੀਗਾ ਤਕਾਜ਼ਾ ਸੀਗਾ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੈਬਨਿਟ ਦੇ ਫੈਸਲਾ ਕੀਤਾ ਤੇ ਜਿਹੜੇ ਬੰਦੇ ਅਨੇ ਗਰੀਬ ਹੈ ਤੇ ਉਹਨਾਂ ਦਾ ਜਿਹੜਾ ਸਿਰ ਦੇ ਉੱਤੇ ਉਹਨਾਂ ਦੇ ਬੱਚੇ ਜਿਹੜੇ ਅਜੇ ਤੋ ਰਾਤ ਨੂੰ ਸੌਂਣ ਤੇ ਇੱਕ ਵਾਰੀ ਇੱਕ ਵਾਰੀ ਉਹਨਾਂ ਨੂੰ ਆਪਾਂ ਕਰਜ਼ਾ ਮੁਕਤ ਕਰੀਏ ਉਹਨਾਂ ਦੇ ਬੱਚਿਆਂ ਨੂੰ ਪੜ੍ਹਾਇਆ ਸੀ ਉਹਨਾਂ ਦੇ ਬੱਚਿਆਂ ਨੂੰ ਉਹਨਾਂ ਨੂੰ ਸਾਰਿਆਂ ਨੂੰ ਠੱਗਿਆ ਸੇਵਾ ਸਹੂਲਤਾ ਮਿਲਣ ਬਿਜਲੀ ਮਿਲੇ ਪਾਣੀ ਮਿਲੇ ਉਹਨਾਂ ਨੂੰ ਜਿਹੜੀਆਂ ਬਾਕੀ ਸਾਰੀਆਂ ਸਹੂਲਤਾ ਹੈਗੀਆਂ ਉਹਨਾਂ ਨੂੰ ਘਰੇ ਮਿਲਣ ਉਹਨਾਂ ਦੀਆਂ ਤਾਂ ਕਿ ਉਹ ਜਿਹੜੇ ਹੈਗੇ ਉਹ ਵੀ ਇੱਕ ਜਿਹੜੀ ਇੱਕ ਡਿਗਨਿਟੀ ਹੁੰਦੀ ਆ ਆਤਮ ਸਨਮਾਨ ਹੁੰਦਾ ਉਹਨਾਂ ਦਾ ਉਹ ਵੀ ਉਹਨਾਂ ਦੇ ਬੱਚੇ ਵੀ ਸੁਪਨਾ ਦੇਖ ਸਕਣ ਕਿ ਅਸੀਂ ਵੀ ਪੜ੍ਹ ਕੇ ਕੁਝ ਬਣ ਸਕਦੇ ਆ ਹੁਣ ਸਾਡੇ ਸਿਰ ਤੇ ਕੋਈ ਖਰਚਾ ਨਹੀਂ ਆ ਉਹ ਵੀ ਚਿੰਤ ਨਹੀਂ ਹੋ ਸਕਦੇ ਆ ਸੋ ਇਹ ਜਿਹੜੇ ਤੁਹਾਡੇ 4 ਕਰੋੜ 82 ਲੱਖ ਦੇ ਪਟਾਲੇ ਦੇ ਵਿੱਚ ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਹਾਂ ਔਰ ਤੁਹਾਨੂੰ ਬੇਨਤੀ ਕਰਦਾ ਕਿ ਇਹ ਪਹਿਲੀ ਸਰਕਾਰ ਹੈ ਜਿਹੜੀ ਆਮ ਲੋਕਾਂ ਬਾਰੇ ਸੋਚਦੀ ਆ ਔਰ ਜਿਹੜਾ ਸਭ ਤੋਂ ਵੱਡਾ ਜਿਹੜਾ ਕੰਮ ਸਾਡੀ ਸਰਕਾਰ ਚੁੱਕ ਰਹੀ ਹੈ ਉਹ ਹਰ ਇੱਕ ਗਰੀਬ ਆਦਮੀ ਗਰੀਬ ਤੋਂ ਗਰੀਬ ਆਦਮੀ ਜਿਹੜਾ ਹੈਗਾ ਉਹਦੀ ਜੇਬ ਵਿੱਚ ਆਪਣਾ ਰਾਜ਼ ਕਰਾਣ ਲਈ ਰੱਬ ਨਾ ਕਰੇ ਲੋੜ ਪੈਸੇ ਬੰਦਾ ਕਰਜ਼ਾ ਹੀ ਨਹੀਂ ਹੋਏਗਾ ਜਿਵੇਂ ਪੱਥੀ ਹੋਏ ਸੀ ਪਹਿਲਾਂ 10 ਲੱਖ ਰੁਪਏ ਦੀ ਛੋੜਸਦਾ ਕਾਰਡ ਹਰ ਬੰਦੇ ਦੀ ਜੇਬ ਚ ਪੈਣ ਜਾ ਰਿਹਾ 3 ਕਰੋੜ ਲੋਕਾਂ ਨੂੰ ਹਰ ਪਰਿਵਾਰ ਨੂੰ 10 ਕਰੋੜ ਦਾ ਕੜਾ ਹੈਗਾ ਉਹ 10 ਲੱਖ ਦਾ ਕਵਰ ਹੈ ਲੇਕਿਨ ਹਰ ਇੱਕ ਬੰਦੇ ਦਾ ਕਾਰਡ ਬਣੇਗਾ ਇਹ 2 ਅਕਤੂਬਰ ਨੂੰ ਬਣਨੇ ਸ਼ੁਰੂ ਹੋ ਜਾਣਗੇ ਹੋਰ ਵੀ ਬਹੁਤ ਸਾਰੀਆਂ ਸਹੂਲਤਾਂ ਜੜੀਆਂ ਹੈਗੀਆਂ ਗਰੀਬਾਂ ਵਾਸਤੇ ਉਹਨਾਂ ਦੇ ਘਰਾਂ ਬਾਰੇ ਸਰਕਾਰ ਸੋਚ ਰਹੀ ਹੈ ਉਹਨਾਂ ਨੂੰ ਕੰਮ ਦੇਣ ਵਾਸਤੇ ਸਪੋਰਟ ਕਰ ਰਹੀ ਹੈ ਬਹੁਤ ਸਾਰਾ ਕੰਮ ਸ਼ੁਰੂ ਕਰਨ ਜਾ ਰਿਹਾ ਲੋਕ 100 ਇੰਨਾ ਕੰਮ ਆਖਦੇ ਸੀ ਤੁਹਾਡੇ ਨੇ ਵਾਦਾ ਕਰਦੇ ਆ ਕਿ ਅਸੀਂ 2000 ਜਿਹੜਾ ਅਗਲਾ 26 ਦੇ ਮਹੀਨੇ ਤੱਕ ਨਾ ਜੀ ਅਸੀਂ 100 ਨਹੀਂ 150 ਜਾਂ 150 ਦਿਨ ਦਾ ਕੰਮ ਦੇ ਆਗੇ ਲੋਕਾਂ ਨੂੰ ਜਿਹੜਾ ਕੰਮ ਕਰਨਾ ਚਾਹੁੰਦਾ ਉਹ ਕਰਦੇ ਆ ਇਹ ਸੋਸ ਵਾਇ ਜਿਹੜੇ ਗਰੀਬ ਬੱਚੇ ਆ ਜਿਹੜਾ 10ਵੀਂ ਪਾਸ ਹੈ ਪਲੱਸ 2 ਕਰ ਗਿਆ ਉਹ ਮੇਰੇ ਨਾਲ ਜਸਪੀਰ ਕਰਦੀ ਜੀ ਗੱਜਨ ਜੀ ਜੈ ਸ਼ੰਕਰ ਜੀ ਸੁਰੇਸ਼ ਜਿਹੜਾ ਜਿਹੜਾ ਆਫਿਸ ਸਟਾਫ ਹੈ ਇਹਨਾਂ ਨੂੰ ਤੁਸੀਂ ਆ ਕੇ ਮਿਲੋ ਕੁਲਵੰਤ ਜੀ ਖੜੇ ਸਾਡੇ ਐਮ ਸੀ ਉਹ ਕਿਧਰ ਹੋਰ ਐਮਸੀ ਹੋਰ ਵੀ ਸਿ ਆਪਣਾ। ਹਾਂ। ਹਾਂ ਸਾਡੇ ਸਾਰੇ ਖੜੇ ਆ ਜੀ। ਪਾਸੂਦੇਵ ਜੀਗਾ ਹੋਰ ਸੁੰਨੇ ਸਾਡੇ ਸਾਰੇ ਐਮਸੀ ਆ। ਤੁਸੀਂ ਮੇਰੇ ਦਫ਼ਤਰ ਜਾ ਕੇ ਗੱਲ ਦੀ ਜਿਹਨੂੰ ਮੇਰੇ ਕੋ ਸਰੇਸ਼ ਜੀ ਨੂੰ ਮਿਲੋ ਔਰ ਉਹਨਾਂ ਨੂੰ ਆਪਣੇ ਜੈ ਸ਼ਕਲ ਜੀ ਨੂੰ ਮਿਲੋ। ਅਸੀਂ ਉਹਨਾਂ ਨੇ ਟ੍ਰੇਡ ਕਰਾਵਾਂਗੇ 6 ਮਹੀਨੇ ਦੀ। ਗਰੰਟੀ ਦੇ ਨਾਲ ਉਹਨੂੰ ਨੌਕਰੀ ਦਵਾਵਾਂਗੇ। ਗਰੰਟੀ ਦੇ ਨਾਲ। ਸਾਡਾ ਬਹੁਤ ਸਾਥ ਦਿੱਤਾ ਐਸੀ ਤਰ੍ਹਾਂ ਸਾਡਾ ਸਾਥ ਦਿੱਤੇ ਨਾ ਉਹਦਾ ਆਪਾ ਸਰਟੀਫਿਕੇਟ ਵੰਡਾਗੇ ਤੇ ਉਸ ਤੋਂ ਬਾਅਦ ਮੈਂ ਬਾਕੀ ਲੋਕਾਂ ਦੀਆਂ ਮੁਸ਼ਕਲਾਂ ਸੁਣਾਂਗੇ ਤੇ ਮੈਂ ਉਮੀਦ ਕਰਦਾ ਕਿ ਜਿਹੜਾ ਧੀਪ ਤੋਂ ਧੀਪ ਬੰਦਾ ਹੈਗਾ ਉਹ ਵੀ ਸਵੇਰੇ ਉੱਠ ਕੇ ਨਾਲ ਤੋਂ ਉੱਠੋਦਾ ਬੱਚਾ ਵੀ ਹੱਥੋ ਜਿੱਚ ਪਰ ਵੜ ਕੇ ਕੰਮ ਕਰਨ ਜਾਏਗਾ ਤੇ ਮਹੀਨੇ ਦੇ ਐਂਡ ਤੇ ਪਹਿਲੇ ਜਾਂ ਦੋ ਦੇਖੋ 20-25 ਹਜ਼ਾਰ ਦਾ ਚੱਕ ਲੈ ਕੇ ਘਰ ਆਏਗਾ ਔਰ ਐਸੀ ਕੰਮ ਕਰ ਸਕਦੇ ਆ ਸਲਾਮਤੋ ਕੁੜੀਆਂ ਲੈ ਕੇ ਉਹਨਾਂ ਨੂੰ ਹੋਮ ਨਰਸਿੰਗ ਦੀ ਟ੍ਰੇਨਿੰਗ ਦਿੱਤੀ 6 ਮਹੀਨੇ ਦੀ ਉਹ ਬੀਬੀ 25-25 ਹਜ਼ਾਰ ਕਮਾ ਰਹੀ ਆ ਆ ਵੱਡਾ ਬਣ ਕੇ ਉੱਤੇ ਮੈਨੂੰ 파ਰਵਤੀ ਨਾਮ ਵੀ ਯਾਦ ਆ ਬੀਬੀ ਦਾ ਕੁੜੀ ਦਾ ਨਾਮ ਇਹਦਾ ਵੀਨਾ ਸੀ ਉਹਦਾ ਉਹਨੇ ਲੈਬੋਰਟਰੀ ਟੈਕਨੀਸ਼ਨ ਕਰਕੇ ਅੱਜ ਉਹ 25 ਹਜ਼ਾਰ ਰੁਪਏ ਤਨਖਾਹ ਲੈ ਰਹੀ ਆ ਔਰ ਉਹਦੇ ਘਰ ਵਾਲਾ ਕਿਉਂਕਿ ਪੜ੍ਹ ਕੇ ਸਲਾਮਚ ਰਿਹਾ ਕਿ ਉਹਦੇ ਘਰ ਵਾਲਾ 45 ਹਜ਼ਾਰ ਦੇ ਤਨਖਾਹ ਲੈ ਰਿਆ ਉਹ 70-80 ਹਜ਼ਾਰ ਤੱਕ ਕਮਾ ਰਿਆ ਉਹ ਸਾਡੇ ਪਿੱਛੇ ਸਰਕਾਰ ਦੇ ਹੱਥ ਛੋੜ ਕੇ ਨਹੀਂ ਦਿੰਦੇ ਸੋ ਇਹ ਸਾਡੀ ਸੋਚ ਆ ਕਿ ਜਿਹੜੇ ਬੱਚੇ ਸਲਾਮਚ ਰਹਿੰਦੇ ਆ ਉਹਨਾਂ ਦਾ ਵੀ ਘਰ ਬਣੇ ਔਰ ਅਸੀਂ ਉਹਨੂੰ ਐਜੂਕੇਸ਼ਨ ਦੇਈਏ ਨੌਕਰੀਆਂ ਦੇਈਏ ਨੌਕਰੀਆਂ ਲੈਣ ਵਾਲੇ ਦੇਖੋ ਜਿਹੜੇ ਬਹੁਤ ਸਾਰੇ ਜਿਵੇਂ ਸਾਡੇ ਰਾਜਸਥਾਨ ਦੇ ਚੁੱਕਿਆ ਆਗੇ ਇਹ ਸਾਰੇ ਆਰਟੀਸਨ ਹੈ ਇਹਨਾਂ ਦੇ ਕੋਲੇ ਹੁਨਰ ਹੈ ਉਹਨਾਂ ਨੂੰ ਸਪੋਰਟ ਕਰਨੀ ਆ ਵੀ ਜਿਹੜਾ ਉਹਨਾਂ ਦਾ ਹੁਨਰ ਹੈ ਜਿਹੜਾ ਬੰਦਾ ਕੰਮ ਕਰੇਗਾ ਜਿਉਂ ਭਾਂਡਿਆਂ ਦੇ ਥੱਲੇ ਲਾਉਂਦੇ ਆ ਕਲੀ ਕਰਦੇ ਆ ਹੋਰ ਬਹੁਤ ਸਾਰੇ ਕੰਮ ਕਰਦੇ ਆ ਪਾਟੀਆਂ ਰਿਪੇਅਰ ਕਰਦੇ ਆ ਤਾਂ ਉਹ ਦੋ ਚਾਰ ਬੰਦਿਆਂ ਨੂੰ ਹੋਰ ਕੰਮ ਦਿੰਦੇ ਆ ਮੰਗਦੇ ਨਹੀਂ ਆ ਸੋ ਇਹੋ ਜਿਹੇ ਜਿਹੜੇ ਬੰਦੇ ਆ ਕੁਦਰਤੀ ਗੌਣ ਹੁੰਦਾ ਕਿਹਦੇ ਵਿੱਚ ਕੋਈ ਜਿਹੜਾ ਰੋਟੀਆ ਰੱਖਣ ਲਈ ਸ਼ਾਫਾ ਹੁੰਦਾ ਸੀ ਬਹੁਤ ਸਾਰੇ ਜਿਹੜੇ ਔਰਤਾਂ ਦਾ ਸਮਾਨ ਹੈ ਪਟਾਰੇ ਦੇ ਵਿੱਚ ਦਾ ਬਹੁਤ ਅਜੀਬ ਮੈਂ ਤੁਹਾਡੇ ਫੁਲਕਾਰੀ ਹੋ ਗਈ ਬਾਗ ਹੋ ਗਿਆ ਜਿਹੜੇ ਢਟਾਈ ਦਾ ਕੰਮ ਹੈ ਉਹ ਸਾਰਾ ਉਹਨੂੰ ਇਸ ਤਰ੍ਹਾਂ ਦੇ ਅਸੀਂ ਕੰਮ ਸਿਖਾ ਕੇ ਕੰਪਿਊਟਰ ਸਿਖਾ ਕੇ ਇਲੈਕਟ੍ਰੀਸ਼ੀਅਨ ਦਾ ਕੰਮ ਸਿਖਾ ਕੇ ਉਹਨੂੰ ਕੋਈ ਨਾ ਕੋਈ ਫੈਕਟਰੀ ਦੇ ਵਿੱਚ ਤੋਲਵਾ ਦਾਂਗੇ ਕਿਤੇ ਨਾ ਕਿਤੇ ਕੰਮ ਕਰਾ ਦਾਂਗੇ ਬਹੁਤ ਬਹੁਤ ਧੰਨਵਾਦ ਬਹੁਤ ਬੜਾ ਬੜੋ ਬੋਲੋ ਸਾਰੇ ਨਾਲ ਅੱਜ ਜਨਾੜੀ ਬੋਲੋ ਬੋਲੀ ਚਲੋ ਅੱਜ ਚਲੋ ਜੋ ਕੱਲ੍ਹ ਕੇ ਸ਼ੁਰੂ ਆਗੇ ਅਗਲਾ ਬੋਲੋ ਨਾ ਜਿਹਨੇ ਲਾਣਾਣਾ ਇਧਰੋਂ ਆਣਾ ਸੀ ਅੰਦਰੋਂ ਆਇਆ ਇਧਰੋਂ ਆਣਾ ਸਾਰੇ ਨੇ ਇੱਧਾ ਜਾਣਾ ਚਲੋ ਬਹੁਤ ਬਹੁਤ ਸਾਰਾ ਚਲੋ ਜਾਓ ਅਗਲਾ ਬਬੂ ਨਾਲ ਹੋ ਗਿਆ ਆਜੋ ਜੋਗਰਾਮ ਸ਼ੋਰ ਜੀ ਨੈਕਸਟ ਸਿੰਘ ਬਬੂ ਨਾਲ ਜੀ ਆਓ ਜੀ ਨੈਕਸਟ ਜਾਣਾ ਹੈ ਕਿਸੇ ਨੇ ਬਾਸ ਗਰੋ ਫੋਟੋ ਹੋਏਗੀ ਜੀ ਜੋਤ ਸਿੰਘ ਨੈਕਸਟ ਜੀ ਆਓ ਜੋਤ ਸਿੰਘ ਆਜੋ ਅਨੈਕਸਟ ਆਓ ਨੈਕਸਟ ਵਾਲਾ ਕੋਣ ਹੈ ਤੋ ਦੇਖੋ ਤਾਂ ਨਿਕਸ ਸਿੰਘ ਜੋਤ ਸਿੰਘ ਜੋਤ ਸਿੰਘ ਜੀ ਆਜੋ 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 ਅੱਗੇ ਜੋਤ ਸਿੰਘ ਆਜੋ ਹਾਂ ਜਿੰਨੇਰ ਸਿੰਘ ਦਰਪੋ ਸਿੰਘ ਜੀ ਆਓ ਅੱਗੇ ਤਾਂ ਕਿਸੇ ਵੇਲੇ ਤੇ ਇੱਥੇ ਜਾਣਾ ਜਾਂ ਤੇ ਜਾਣਾ ਇੱਥੇ ਰੁਕ ਜਾਓ ਜਾਣਾ ਨਹੀਂ ਕਿਤੇ ਜਾਂਦੇ ਆਓ ਆਜੋ ਗਾਇਤਰੀ ਆਵੜੇ ਬੋਸ ਸ਼ਾਬਾਸ਼ ਬੱਚੀ ਗਾਇਤਰੀ ਜੀ ਤਰ ਹੈ ਆਗੇ ਉਹ ਵੀ ऑलरेडी ਮੈਂ ਫਾਇਦਾ ਸੀ ਕਾਇਤਰੀ ਅੰਦਾਜ਼ ਬੱਚੇ ਤੂੰ ਖੜੀ ਕਲਾਸ ਮਾਰਦਾ ਪਲੱਸ 2 ਕਰਕੇ ਮੇਰੇ ਕੋਲ ਆ ਜੀ ਠੀਕ ਹੈ ਕੰਮ ਲਵਾਵਾਂਗੇ ਤੁਹਾਨੂੰ ਵਧੀਆ ਨੌਕਰੀ ਲਵਾਉਣ ਦਾ ਅਫਸਰ ਅਰੰਦੀ ਸਿੰਘ ਅਫਸਰ ਸਿੰਘ ਕਿਤੇ ਕਰ ਰਿਹਾ ਪਲੱਸ 2 ਕਰ ਲੈ ਆਓ ਅਰੰਦੀ ਸਿੰਘ ਸੁਮਨ ਅਫਸਰ ਅਰੰਦੀ ਸਿੰਘ ਆਜੋ ਅਜੇ ਅਜੇ ਇਤਰਾਜੋ ਆਜੋ ਸੋਮਨ ਜੀ ਹਾਂ ਜੀ ਸੋਮਨ ਮਲਦੇਵ ਕੁਮਾਰ ਮੋਰਾਂ ਜੀ ਮੋਰਾਂ ਜੀ ਮਲਦੇਵ ਕੁਮਾਰ अनुना ने याद करता है पर राजमठ जी हां दना राम राम लाल सिंह उधर देखो उधर जी सिंह आप गुजर तो ठीक चलता है आदि गुजर तो थोड़े थोड़े भी है